ਜੂਨੀਅਰ ਵੂਮਨਸ ਹਾਕੀ ਟੀਮ ਦੇ ਵਿੱਚ ਹੁਣੇ ਰੀਸੈਂਟਲੀ ਤਿੰਨ ਟੂਰ ਕਰਕੇ ਆਈ ਹਾਂ। ਅਸੀਂ ਤਿੰਨ ਜਗ੍ਹਾ ਤੇ ਖੇਡਣ ਗਏ ਸੀਗੇ ਤੇ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਮੇਰਾ ਪਿੰਡ ਪਹੁੰਚਣ ਤੇ ਸਾਰੇ ਪੰਚਾਇਤ ਮੈਂਬਰ ਸਭ ਨੂੰ ਬਹੁਤ ਬਹੁਤ ਧੰਨਵਾਦ ਮੇਰਾ ਇੰਨਾ ਵਧੀਆ welcome ਕਰਨ ਲਈ। Thank you, thank. ਪਹਿਲਾਂ ਅਰਜਨਟੀਨਾ ਸੀਗੇ, ਫਿਰ ਉਸ ਤੋਂ ਬਾਅਦ ਬੈਲਜੀਅਮ ਤੇ ਫਿਰ ਜਰਮਨੀ। ਹਾਂਜੀ, ਤਿੰਨ ਜਗ੍ਹਾ ਤੇ ਖੇਡ ਕੇ ਆਏ।
ਪਿਓ ਵਿਚਾਰੇ ਨੇ ਕਰਜ਼ਾ ਚੁੱਕ ਚੁੱਕ ਕੇ ਇੱਥੇ ਤੱਕ ਲਿਆਂਦੀ ਆ।
ਜੀ।
ਹੋ ਸਕਦਾ ਇਹਨੂੰ ਮ- ਪਤਾ ਜ਼ਮੀਨ ਵੀ ਵੇਚਣੀ ਪਈ ਬੇਟੀ ਦੇ ਇਸ ਤੱਕ ਲਿਆਉਣ ਲਈ।
ਜੀ
ਸਰਕਾਰ ਨੂੰ ਜ਼ਰੂਰ ਚਾਹੀਦਾ ਮਦਦ ਕਰੇ ਕਿ ਬਹੁਤ ਹੀ ਜ਼ਿਮੀਂਦਾਰ ਪਰਿਵਾਰ, ਪੰਜ ਛੇ ਕਿੱਲੇ ਪੈਲੀ ਆ, ਪੈਲੀ ਸਿਰ ਤੇ ਹੀ ਆ ਕੁੜੀ ਇੱਥੇ ਤੱਕ ਲਿਆਂਦੀ ਆ।
ਜੀ ਜੀ
ਮੈਂ ਮੈਨੂੰ ਇਸ ਖੇਡ 'ਚ ਮਤਲਬ ਅੱਠ ਸਾਲ ਨੌਂ ਸਾਲ ਹੋ ਚੁੱਕੇ ਨੇ।
ਜੀ
ਹਾਂਜੀ, ਤੇ ਪਰਿਵਾਰ ਵੱਲੋਂ ਹਮੇਸ਼ਾ ਬਹੁਤ ਸਪੋਰਟ ਰਹੀ ਆ। ਮੇਰੇ ਕੋਚ ਸਰਦਾਰ ਸਰਨਜੀਤ ਸਿੰਘ, ਜਿਨ੍ਹਾਂ ਤੋਂ ਮੈਂ ਹਾਕੀ ਸ਼ੁਰੂ ਕੀਤੀ ਸੀ, ਜਿਨ੍ਹਾਂ ਨੇ ਮੈਨੂੰ ਹਾਕੀ ਸਿਖਾਈ ਆ।
ਜੀ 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 ਜੀ
ਜੀ, ਮੈਂ ਅੱਜ ਉਹਨਾਂ ਨੂੰ ਮਿਲਣ ਆਈ ਸੀਗੀ, ਬਹੁਤ ਵਧੀਆ ਲੱਗਾ ਉਹਨਾਂ ਨੂੰ ਮਿਲ ਕੇ।
ਜੀ
ਉਹਨਾਂ
ਬਹੁਤ ਹੀ ਖੁਸ਼ੀ ਵਾਲੀ ਗੱਲ ਆ ਜੀ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸਾਡੇ ਵਾਸਤੇ ਤੇ।
ਅੱਛਾ ਜੀ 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 ਜੀ
ਹਾਂਜੀ, ਸਾਡੀ ਬੱਚੀ ਨੇ ਇੱਥੋਂ ਤੱਕ ਪਹੁੰਚੀ ਹੈ ਜੀ।
ਹਾਕੀ ਦੀ ਖੇਡ ਦੇ ਵਿੱਚ ਮੱਲਾਂ ਮਾਰਨ ਵਾਲੀ ਧੀ ਦੇ ਅਸੀਂ ਪਰਿਵਾਰ ਦੇ ਨਾਲ ਤੁਹਾਨੂੰ ਅੱਜ ਮਿਲਾਵਾਂਗੇ ਤੇ ਉਸ ਦੇ ਨਾਲ ਵੀ ਮਿਲਾਵਾਂਗੇ, ਕੋਚ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਮਿਲਾਵਾਂਗੇ, ਕਿਉਂਕਿ ਆਪਣੇ ਇਲਾਕੇ ਦਾ, ਆਪਣੇ ਪਿੰਡ ਦਾ, ਪੰਜਾਬ ਦਾ ਅਤੇ ਦੇਸ਼ ਦਾ ਨਾਮ ਜਿਹੜਾ ਹੈ ਉਸ ਧੀ ਨੇ ਰੌਸ਼ਨ ਕੀਤਾ। ਪਿੰਡ ਸਭਰਾਂ ਦੀ ਉਹ ਖ- ਅ, ਰਹਿਣ ਵਾਲੀ ਆ ਅਤੇ ਹਾਕੀ ਦੀ ਗੇਮ ਦੇ ਵਿੱਚ ਵੱਡਾ ਮਾਣ ਹਾਸਲ ਜਿਹੜਾ ਕੀਤਾ, ਵਿਦੇਸ਼ ਦੀ ਧਰਤੀ ਤੇ ਜਿਹੜਾ ਆਪਣੇ ਦੇਸ਼ ਦਾ ਝੰਡਾ ਬੁਲੰਦ ਕੀਤਾ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ, ਤਸਵੀਰਾਂ ਤੁਸੀਂ ਵੇਖ ਰਹੇ ਹੋਗੇ, ਪਿੰਡ ਨੇ ਵੀ ਸਵਾਗਤ ਕੀਤਾ ਹੈ ਅਤੇ ਹੁਣ ਵਿਜੀਲੈਂਸ ਬਿਊਰੋ ਦਫ਼ਤਰ ਦੇ ਵਿੱਚ ਪਹੁੰਚੇ ਤਾਂ ਉੱਥੋਂ ਦੇ ਜਿਹੜੇ ਅਫਸਰ ਨੇ ਉਹਨਾਂ ਨੇ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਕੋਚਾਂ ਨੂੰ ਵੀ ਸ਼ਾਬਾਸ਼ ਦਿੱਤੀ ਹੈ। ਆਓ ਸਾਡੇ ਨਾਲ ਉਹ ਖਿਡਾਰਨ ਮੌਜੂਦ ਹੈ, ਗੱਲਬਾਤ ਕਰਦੇ। ਭੈਣੇ, ਸਭ ਤੋਂ ਪਹਿਲਾਂ ਆਪਣਾ ਨਾਮ, ਪਿੰਡ ਦਾ ਨਾਮ ਦੱਸ ਦਿਓ ਜੀ।
ਮੇਰਾ ਨਾਂ ਕਰਮਨਪ੍ਰੀਤ ਕੌਰ ਹੈ ਤੇ ਮੈਂ ਸਭਰਾ ਪਿੰਡ ਤੋਂ ਹਾਂ।
ਜੀ ਜੀ ਕਿਹੜੀ ਖੇਡ ਦੇ ਵਿੱਚ ਕਿੰਨਾ ਸਮਾਂ ਹੋ ਗਿਆ ਤੁਹਾਨੂੰ, ਮੈਂ ਚਾਹਾਂਗਾ ਸਾਰਾ ਦੱਸਿਓ ਜੀ।
ਮੈਂ ਮੈਨੂੰ ਇਸ ਖੇਡ 'ਚ ਮਤਲਬ ਅੱਠ ਸਾਲ ਨੌਂ ਸਾਲ ਹੋ ਚੁੱਕੇ ਨੇ।
ਜੀ।
ਹਾਂਜੀ, ਤੇ ਹਾਂਜੀ ਹਾਂਜੀ।
ਅੱਠ ਨੌਂ ਸਾਲ ਹੋ ਗਏ ਨੇ। ਕਿੱਥੇ ਕਿੱਥੇ ਖੇਡਣ ਦਾ ਮੌਕਾ ਮਿਲਿਆ ਜੀ?
ਮੈਂ ਇੰਡੀਆ ਦੇ ਵਿੱਚ ਆਲਮੋਸਟ ਹਰ ਜਗ੍ਹਾ ਤੇ ਮੈਂ ਜਾ ਚੁੱਕੀ ਹਾਂ ਨੈਸ਼ਨਲ ਲੈਵਲ ਖੇਡ ਖੇਡਣ ਲਈ।
ਹਾਂਜੀ, ਇੰਡੀਆ ਤੇ ਮਤਲਬ ਕਿ ਨੈਸ਼ਨਲ ਲੈਵਲ ਤੱਕ ਜਾ ਚੁੱਕੇ ਜੀ।
ਹਾਂਜੀ ਹਾਂਜੀ।
ਪਰਿਵਾਰ ਵੱਲੋਂ ਕਿਹੋ ਜਿਹਾ ਸਹਿਯੋਗ ਰਿਹਾ ਤੇ ਕੋਚਾਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਿਆ ਜੀ?
ਪਰਿਵਾਰ ਵੱਲੋਂ ਹਮੇਸ਼ਾ ਬਹੁਤ ਸਪੋਰਟ ਰਹੀ ਆ। ਮੇਰੇ ਕੋਚ ਸਰਦਾਰ ਸਰਨਜੀਤ ਸਿੰਘ, ਜਿਨ੍ਹਾਂ ਤੋਂ ਮੈਂ ਹਾਕੀ ਸ਼ੁਰੂ ਕੀਤੀ ਸੀ, ਜਿਨ੍ਹਾਂ ਨੇ ਮੈਨੂੰ ਹਾਕੀ ਸਿਖਾਈ ਆ।
ਜੀ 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 ਜੀ
ਜੀ, ਮੈਂ ਅੱਜ ਉਹਨਾਂ ਨੂੰ ਮਿਲਣ ਆਈ ਸੀਗੀ, ਬਹੁਤ ਵਧੀਆ ਲੱਗਾ ਉਹਨਾਂ ਨੂੰ ਮਿਲ ਕੇ।
ਜੀ ਜੀ
ਉਹਨਾਂ ਦੇ ਕਰਕੇ ਹੀ ਮੈਂ ਅੱਜ ਇੱਥੇ ਹਾਂ।
ਤਾਂ ਹੁਣ ਕਿੱਥੋਂ ਖੇਡ ਕੇ ਆਏ ਜੇ ਤੇ ਕਿੰਨਾ ਕੁ ਮਾਣ ਸਨਮਾਨ ਜਿਹੜਾ ਉੱਥੇ ਮਿਲਿਆ, ਕਿ ਕਿਹੜੀ ਕੰਟਰੀ 'ਚ ਖੇਡ ਕੇ ਆਏ ਜੇ?
ਮੈਂ ਅਰਜਨਟੀਨਾ, ਬੈਲਜੀਅਮ ਤੇ ਜਰਮਨੀ ਤੋਂ ਖੇਡ ਕੇ ਆਈ ਹਾਂ ਤੇ ਮੇਰਾ ਜਦੋਂ ਪਿੰਡ ਆਈ ਸੀ ਬਹੁਤ ਵਧੀਆ welcome ਹੋਇਆ।
ਜੀ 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 ਜੀ
ਹਾਂਜੀ, ਤਾਂ ਬਹੁਤ ਸੋਹਣਾ ਲੱਗਾ ਕਿ ਸਾਰਿਆਂ ਨੇ ਮੈਨੂੰ ਇੰਨਾ ਸਨਮਾਨਿਤ ਕੀਤਾ ਜਾਂ ਵਧੀਆ ਤਰੀਕੇ ਨਾਲ ਮੇਰਾ welcome ਕੀਤਾ।
ਪਿੰਡ ਵਾਲਿਆਂ ਨੇ।
ਹਾਂਜੀ।
ਪਿੰਡ ਸਭਰਾਂ ਪੱਟੀ ਹਲਕੇ ਦਾ ਪਿੰਡ ਹੈ, ਉੱਥੋਂ ਉੱਠ ਕੇ ਵੱਡੀਆਂ ਮੱਲਾਂ ਤੁਸੀਂ ਮਾਰ ਰਹੇ ਹੋ ਤੇ ਗੇਮ ਦੇ ਵਿੱਚ ਅੱਗੇ ਜਾ ਰਹੇ ਹੋ। ਸੁਪਨਾ ਕੀ ਹੈ, ਪਹੁੰਚਣਾ ਕਿੱਥੋਂ ਤੱਕ ਹੈ?
ਮ- ਅੱਜ ਤੋਂ ਛੇ ਮਹੀਨੇ ਬਾਅਦ ਵਰਲਡ ਕੱਪ ਹੈ ਜੀ।
ਹਾਂਜੀ
ਇਹੀ ਹੈ ਕਿ ਪੋਡੀਅਮ ਫਿਨਿਸ਼ ਕਰੀਏ, ਵਰਲਡ ਕੱਪ ਜਿੱਤ ਕੇ ਆਈਏ, ਜੋ ਵੀ ਜਾਵੇ ਜਾਂ ਜਿਵੇਂ ਵੀ ਹੋਵੇ ਤਾਂ ਵਰਲਡ ਕੱਪ ਜਿੱਤ ਕੇ ਆਈਏ।
ਜੀ ਜੀ
ਸੁਪਨਾ ਤਾਂ ਇਹ ਹੈ ਕਿ ਓਲੰਪਿਕ ਖੇਡਣਾ।
ਜੀ ਜੀ ਕਿਹੜਾ ਮੈਚ ਸਭ ਤੋਂ ਟਫ ਰਿਹਾ ਉੱਥੇ ਜਿੱਥੇ ਤੁਸੀਂ ਖੇਡ ਕੇ ਆਏ ਜੀ?
ਹਾਂਜੀ। ਆਲਮੋਸਟ ਸਾਰੇ ਮੈਚ ਟਫ ਹੁੰਦੇ ਆ ਤੇ ਉਹ ਤਾਂ ਟੀਮ 'ਤੇ ਹੁੰਦਾ ਕਿ ਟੀਮ ਕਿਵੇਂ ਦੀ ਖੇਡ ਰਹੀ ਹੈ।
ਜੀ
ਸਾਰੀਆਂ ਟੀਮਾਂ ਵਧੀਆ ਖੇਡਦੀਆਂ ਵਾ ਇੰਟਰਨੈਸ਼ਨਲ ਲੈਵਲ 'ਤੇ ਤਾਂ।
ਜੀ ਜੀ ਜਿਹੜੇ ਮਾਪੇ ਆਪਣੀਆਂ ਧੀਆਂ ਨੂੰ ਘਰੋਂ ਬਾਹਰ ਨਹੀਂ ਕੱਢਦੇ, ਉਹਦੇ ਸੁਪਨਾ ਹੁੰਦਾ ਕੁਝ ਬਣਨ ਦਾ, ਕੁਝ ਕਰਨ ਦਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਉਹ ਆਪਣੇ ਬੱਚਿਆਂ ਦੀ ਸਪੋਰਟ ਕਰਨ?
ਅ, ਅ, ਹਰ ਕੋਈ ਪੇਰੈਂਟਸ ਆਪਣੇ ਬੱਚੇ ਦੀ ਸਪੋਰਟ ਕਰਨੀ ਚਾਹੀਦੀ ਆ। ਉਹਨਾਂ ਨੂੰ ਗੇਮਾਂ ਦੇ ਵਿੱਚ ਪਾਓ, ਖੇਡਣ ਦਾ ਮੌਕਾ ਦਿਓ, ਕਿਉਂਕਿ ਜੇ ਬੱਚਾ ਵਧੀਆ ਖੇਡੂਗਾ ਕਰੂਗਾ ਤਾਂ ਉਹ ਪਰਿਵਾਰ ਲਈ ਵਧੀਆ ਹੋਊਗਾ।
ਜੀ। ਜੀ, ਬਹੁਤ ਬਹੁਤ ਧੰਨਵਾਦ। ਪਰਿਵਾਰ ਮੌਜੂਦ ਆ, ਗੱਲਬਾਤ ਕਰਦੇ ਹਾਂ। ਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਦਿਲਬਾਗ ਸਿੰਘ ਜੀ, ਸਾਬਕਾ ਮੈਂਬਰ ਪੰਚਾਇਤ ਸਭਰਾ ਜੀ।
ਅੱਛਾ ਜੀ। ਕਿੰਨੀ ਕੁ ਮਨ ਨੂੰ ਖੁਸ਼ੀ ਹੈ ਕਿ ਇਸ ਧੀ ਨੇ ਨਾਮ ਰੋਸ਼ਨ ਕੀਤਾ?
ਬਹੁਤ ਜ਼ਿਆਦਾ ਮਨ ਦੀ ਖੁਸ਼ੀ ਹੈ ਜੀ।
ਜੀ।
ਸਾਡੇ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਬੇਟੀ ਨੇ ਨਾਮ ਰੌਸ਼ਨ ਕੀਤਾ ਵਾ।
ਜੀ। ਜੀ।
ਇਹ ਇੰਡੀਆ ਕੈਂਪ ਤੱਕ ਬੇਟੀ ਪਹੁੰਚੀ ਹੈ ਇਸ ਤਰਨਤਾਰਨ ਦੀ ਇਸੇ ਗਰਾਊਂਡ ਦੇ ਵਿੱਚੋਂ।
ਜੀ।
ਸਰਦਾਰ ਸਰਜੀਤ ਸਿੰਘ ਜਿਹੜੇ ਦੇ ਕੋਚ ਰਹੇ, ਉਹਨਾਂ ਤੋਂ ਸ਼ੁਰੂਆਤ ਲੈ ਕੇ ਛੇਵੀਂ ਤੋਂ ਲੈ ਕੇ ਦਸਵੀਂ ਕਲਾਸ ਤੱਕ ਜਿਹੜੀ ਹੈ ਉਹ ਤਰਨਤਾਰਨ ਜ਼ਿਲ੍ਹੇ ਵਿੱਚ ਇੱਥੇ ਹੀ ਇਹ ਆਪਣਾ ਪੜ੍ਹੀ ਹੈ ਤੇ ਇੱਥੇ ਹੀ ਖੇਡੀ ਹੈ ਜੀ।
ਜੀ।
ਉਸ ਤੋਂ ਬਾਅਦ ਇਹ ਪਿੰਡ ਸਭਰਾ ਦੇ ਵਿੱਚ ਫਿਰ ਜਾ ਕੇ ਦਸਵੀਂ ਤੇ ਪਲੱਸ ਟੂ ਜਿਹੜੀ ਸਭਰਾ ਦੇ ਵਿੱਚ ਹੀ ਕੀਤੀ ਹੈ।
ਜੀ।
ਉਸ ਤੋਂ ਬਾਅਦ ਫਿਰ ਬਾਹਰ ਇਹ ਨੈਸ਼ਨਲ ਤੱਕ ਬਹੁਤ ਦੂਰ ਤੱਕ ਇਹ ਆਪਦਾ ਖੇਡਿਆ ਜੀ।
ਜੀ।
ਹਾਂਜੀ।
ਮਨ ਨੂੰ ਵੀ ਖੁਸ਼ੀ ਹੈ, ਪਿੰਡ ਦੇ ਪੰਚਾਇਤ ਨੇ ਸਵਾਗਤ ਵੀ ਕੀਤਾ, ਹੁਣ ਵਿਜੀਲੈਂਸ ਦਫ਼ਤਰ ਪਹੁੰਚੇ ਸੀ, ਉਹਨਾਂ ਵੀ ਸਨਮਾਨਿਤ ਕੀਤਾ ਹੈ।
ਹਾਂਜੀ ਹਾਂਜੀ ਬਿਲਕੁਲ ਜੀ। ਵਿਜੀਲੈਂਸ ਸਰਨਜੀਤ ਸਿੰਘ ਜੀ ਢਿੱਲੋਂ ਜਿਹੜੇ ਆ ਉਹਨਾਂ ਦੇ ਕੋਚ ਰਹੇ ਬੇਟੀ ਦੇ।
ਅੱਛਾ ਜੀ।
ਤੋ ਕੱਲ ਬੇਟੀ ਨੇ ਵਾਪਸ ਚਲੇ ਜਾਣਾ ਬੰਗਲੌਰ ਵੈਸੇ।
ਜੀ।
ਇਹ ਫਿਰ ਇਹ ਬੇਟੀ ਨੇ ਕਿਹਾ ਵੀ ਮੈਂ ਆਪਣੇ ਕੋਚ ਨੂੰ ਜ਼ਰੂਰ ਮਿਲ ਕੇ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦੇ ਕੇ ਜਾਣੀਆਂ, ਧੰਨਵਾਦ ਕਰਕੇ ਉਹਨਾਂ ਜਾਣਾ।
ਜੀ ਜੀ।
ਇਸ ਕਰਕੇ ਅਸੀਂ ਸਾਰਾ ਪਰਿਵਾਰ ਅੱਜ, ਇਹ ਮੇਰੇ ਚਾਚਾ ਜੀ ਦੇ ਲੜਕਾ ਸਰਦੇਵ ਸਿੰਘ ਜੀ ਸੈਕਟਰੀ, ਉਹ ਵੀ ਨਾਲ ਪਰਿਵਾਰ ਮੇਰਾ ਉਹਨਾਂ ਨੂੰ ਮਿਲਣ ਵਾਸਤੇ ਇੱਥੇ ਆਏ ਆ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਉਹਨਾਂ ਦਾ ਜੀ।
ਜੀ ਜੀ। ਜੀ। ਜੀ ਜੀ। ਅੱਛਾ ਜੀ।
ਹਾਂਜੀ
ਤਾਂ ਉਹਨਾਂ ਮਾਪਿਆਂ ਨੂੰ ਕੀ ਬੇਨਤੀ ਕਰੋਗੇ ਕਿ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਤੇ ਹੈਗੇ ਨੇ, ਪਰ ਬਾਅਦ ਵਿੱਚ ਕਹਿੰਦੇ ਨੇ ਕਿ ਕੋਈ ਨਹੀਂ, ਹੁਣ ਕੁੜੀਆਂ ਘਰ ਦਾ ਕੰਮ ਕਰਨ, ਅਤੇ ਉਹਨਾਂ ਦੇ ਕਿਤੇ ਨਾ ਕਿਤੇ ਜੇ ਕੋਈ ਕੁੜੀ ਮਤਲਬ ਖੇਡਣ ਦੇ ਵਿੱਚ ਕਾਮਯਾਬ ਹੋ ਸਕਦੀ ਹੋਵੇ, ਉਹਨੂੰ ਘਰੋਂ ਸਪੋਰਟ ਨਹੀਂ ਮਿਲਦੀ, ਤਾਂ ਕਿਹੋ ਜੀ ਉਹ ਵੀ ਸਪੋਰਟ ਕਰਨ?
ਬਿਲਕੁਲ ਜੀ। ਜਿਹੜੇ ਬੱਚੇ ਛੋਟੇ ਛੋਟੇ ਜਿੱਧਰੋਂ ਪਿੰਡਾਂ ਦੇ ਵਿੱਚੋਂ ਨਿਕਲਦੇ, ਜਿੱਦਾਂ ਬੇਟੀ ਨੇ ਕਰਮਨਪ੍ਰੀਤ, ਸਾਡਾ ਵੀ ਸੋ ਆਮ ਪਰਿਵਾਰ ਹੀ ਆ, ਛੋਟਾ ਪਰਿਵਾਰ ਹੀ ਆ, ਜਿਹਦੇ ਵਿੱਚੋਂ ਬੇਟੀ ਇਹ ਨਿਕਲ ਕੇ ਇਸ ਤੱਕ ਪਹੁੰਚੀ ਆ।
ਜੀ ਜੀ।
ਮੇਰੇ ਪਿੰਡ ਸਭਰਾ ਦੇ ਕਾਫੀ ਲੜਕੇ ਆ, ਬੱਚੇ ਆ ਜਿਹੜੇ ਇਸ ਟੀਮ ਇਸ ਖੇਡ ਵੱਲ ਆਉਣਾ ਚਾਹੁੰਦੇ ਆ, ਪਰ ਘਰ ਦੇ ਜਿਹੜੀਆਂ ਪ੍ਰੋਬਲਮਾਂ ਉਹ ਨਹੀਂ ਆਪਣੀਆਂ ਪੂਰੀਆਂ ਹੋ ਰਹੀਆਂ, ਜਿਸ ਕਰਕੇ ਬੱਚੇ ਆਪਣਾ ਘਰ ਦਾ ਖਰਚਾ ਨਹੀਂ ਉਠਾ ਸਕਦੇ, ਬੱਚਿਆਂ ਨੂੰ ਬਾਰ-ਬਾਰ ਜਿਹੜੇ ਆ ਉਹ ਖਿਡਾ ਨਹੀਂ ਸਕਦੇ।
ਜੀ ਜੀ। ਜੀ ਜੀ ਜੀ।
ਇਸ ਕਰਕੇ ਕਈ ਪ੍ਰੋਬਲਮ ਪਿੰਡਾਂ ਦੇ ਵਿੱਚ ਹੁੰਦੀਆਂ। ਜਿੰਨੇ ਚਿਰ ਬੱਚੇ ਦੀ ਕੋਈ ਸਪੋਰਟ ਨਹੀਂ ਕਰਦਾ ਜੀ, ਉਨੇ ਚਿਰ ਬੱਚਾ ਅਗਾਂਹ ਨਹੀਂ ਵਧ ਸਕਦਾ ਜੀ।
ਜੀ ਜੀ। ਤਾਂ ਬਹੁਤ ਬਹੁਤ ਧੰਨਵਾਦ। ਤਾਂ ਮਾਤਾ ਜੀ ਵੀ ਨਾਲ ਮੌਜੂਦ ਨੇ, ਗੱਲਬਾਤ ਅਸੀਂ ਉਹਨਾਂ ਨਾਲ ਵੀ ਜ਼ਰੂਰ ਕਰਾਂਗੇ। ਤੇ ਵੀ ਤੁਸੀਂ ਵੇਖ ਸਕਦੇ ਕੈਮਰੇ ਤੇ ਨਹੀਂ। ਹਾਂਜੀ, ਮਾਤਾ ਜੀ, ਕਿੰਨੀ ਕੁ ਖੁਸ਼ੀ ਹੈ ਕਿ ਬੇਟੀ ਨੇ ਨਾਮ ਰੋਸ਼ਨ ਕੀਤਾ ਵਿਦੇਸ਼ ਦੀ ਧਰਤੀ ਤੇ, ਇੱਕ ਪਿੰਡ ਤੋਂ ਉੱਠ ਕੇ ਏਡੇ ਵੱਡੇ ਲੈਵਲ ਤੇ ਪਹੁੰਚਣਾ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ, ਬਹੁਤ ਹੀ ਖੁਸ਼ੀ ਵਾਲੀ ਗੱਲ ਆ ਜੀ। ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸਾਡੇ ਵਾਸਤੇ ਤੇ।
ਅੱਛਾ ਜੀ। ਜੀ ਜੀ।
ਹਾਂਜੀ, ਸਾਡੀ ਬੱਚੀ ਨੇ ਇੱਥੋਂ ਤੱਕ ਪਹੁੰਚੀ ਹੈ ਜੀ।
ਜੀ। ਜੀ ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਡੇ ਬੇਟੀ ਦੀ ਇੰਟਰਵਿਊ ਲਈ ਆ। ਪਰ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਵਾਂ ਕਿ ਇਹ ਜ਼ਿਮੀਂਦਾਰ ਪਰਿਵਾਰ ਦੀ ਲੜਕੀ ਆ, ਪਿਓ ਵਿਚਾਰੇ ਨੇ ਕਰਜ਼ਾ ਚੁੱਕ ਚੁੱਕ ਕੇ ਇੱਥੇ ਤੱਕ ਲਿਆਂਦੀ ਆ।
ਜੀ। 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 ਜੀ।
ਹੋ ਸਕਦਾ ਇਹਨੂੰ ਮ- ਪਤਾ ਜ਼ਮੀਨ ਵੀ ਵੇਚਣੀ ਪਈ ਬੇਟੀ ਦੇ ਇਸ ਤੱਕ ਲਿਆਉਣ ਲਈ।
ਜੀ।
ਸਰਕਾਰ ਨੂੰ ਜ਼ਰੂਰ ਚਾਹੀਦਾ ਮਦਦ ਕਰੇ ਕਿ ਬਹੁਤ ਹੀ ਜ਼ਿਮੀਂਦਾਰ ਪਰਿਵਾਰ, ਪੰਜ ਛੇ ਕਿੱਲੇ ਪੈਲੀ ਆ, ਪੈਲੀ ਸਿਰ ਤੇ ਹੀ ਇਹ ਕੁੜੀ ਇੱਥੇ ਤੱਕ ਲਿਆਂਦੀ ਹੈ।
ਜੀ। ਜੀ।
ਸਰਕਾਰ ਨੂੰ ਮੈਂ ਇਹੋ ਬੇਨਤੀ ਕਰਦਾ ਕੋਈ ਆਰਥਿਕ ਮਦਦ ਕਰੇ ਜ਼ਰੂਰ ਇਹਦੀ।
ਠੀਕ, ਧੰਨ ਧੰਨਵਾਦ ਜੀ। ਸੋ ਤੁਸੀਂ ਵੇਖ ਸਕਦੇ ਪਿੰਡ ਵਾਸੀਆਂ ਨੇ ਵੀ ਧੰਨਵਾਦ ਕੀਤਾ ਹੈ, ਪਰਿਵਾਰ ਨੇ ਵੀ ਧੰਨਵਾਦ ਕੀਤਾ ਹੈ ਅਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਛੋਟੇ ਪਿੰਡ ਤੋਂ, ਛੋਟੇ ਕਸਬੇ ਤੋਂ, ਬਾਰਡਰ ਬੈਲਟ ਤੋਂ ਉੱਠ ਕੇ ਇੱਕ ਐਸ ਵੱਡੇ ਲੈਵਲ ਤੱਕ ਪਹੁੰਚਣਾ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਜਿਹੜਾ ਹੈ, ਉਹ ਬਹੁਤ ਵੱਡੀ ਗੱਲ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਉਹਨਾਂ ਮਾਪਿਆਂ ਤੱਕ ਇਹ ਵੀਡੀਓ ਪਹੁੰਚੇ ਜਿਹੜੇ ਆਪਣੀਆਂ ਧੀਆਂ ਨੂੰ ਕਿਸੇ ਸਪੋਰਟਸ ਦੇ ਵਿੱਚ ਪਾ ਕੇ ਰਾਜੀ ਨਹੀਂ ਹਨ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.